ਇਹਨਾਂ ਦਾ ਪਿੰਡ ਤਾਂ ਮਹਿਲ ਕਲਾਂ ਹੈ ਤੇ ਉਹ ਸਿਟੀਜ਼ਨ ਹੋ ਗਏ ਅਮਰੀਕਾ ਦੇ, USA ਦੇ, ਤੇ ਪਰ ਸਾਡੇ ਮਿੱਤਰ ਪਿਆਰੇ ਹਨ, ਬਾਲ ਸਖਾਈ ਮਿੱਤਰ ਹਨ। ਤੋ ਨਾਲ ਭਾਈ ਹਰਪ੍ਰੀਤ ਸਿੰਘ ਜੀ ਭੁੱਚੋ ਤੋਂ ਆਏ ਹੈ ਤੇ ਕੱਲ੍ਹ ਰਾਤ ਨੂੰ ਬਰਸੀ ਹੈ ਭੁੱਚੋ ਵਾਲੇ ਬਾਬਾ ਮਹਾਰਨਾਮ ਸਿੰਘ ਜੀ ਦੀ। ਕੱਲ੍ਹ ਰਾਤ ਨੂੰ ਭੋਗ ਪੈਣੇ ਆ 7 ਵਜੇ, ਸਾਰੀ ਰਾਤ ਰੈਣ ਸਬਾਈ, ਅੱਜ ਵੀ ਕੱਲ੍ਹ ਵੀ। ਤੇ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਉੱਥੇ ਵੀ ਜੋੜ ਮੇਲਾ ਲੱਗਿਆ, ਹਾਜ਼ਰੀ ਲਵਾਇਓ। ਭੁੱਲ ਚੁੱਕ ਦੀ ਖਿਮਾ। ਹਰਵਿੰਦਰ ਸਿੰਘ, ਇਹਦੀ ਬਹੁਤ ਹਿੰਮਤ ਹੁੰਦੀ ਹੈ, ਸਾਨੂੰ ਹਰ ਵਾਰੀ ਇੱਥੇ ਇਹੀ ਬੁਲਾਉਂਦਾ ਹੈ ਮੂਹਰੇ। ਬਾਬਾ ਜੀ ਇਹਨੂੰ ਕਹਿੰਦੇ, ਇਹ ਫਿਰ ਸਾਨੂੰ ਹੁਕਮ ਲਾਉਂਦਾ ਵੀ ਤੁਸੀਂ ਆਉਣਾ, ਤੇ ਉਹ ਮੂਹਰੋਂ ਲੈ ਕੇ ਵੀ ਆਏ। ਕਿੰਨੀ ਟ੍ਰੈਫਿਕ, ਕਿੰਨਾ ਧੱਕਾ ਪੈਂਦਾ, ਤੇ ਦੇਖ ਲਓ ਫਿਰ ਕਿਲੋਮੀਟਰ ਬਣ ਜਾਂਦਾ, ਉੱਥੋਂ ਲੈ ਕੇ ਵੀ ਆਏ ਹੈ। ਤੋ ਧੰਨਵਾਦ ਸਾਡੇ ਵੀਰ ਦਾ। ਨਲਾਇਕ ਹੈ, ਅਸੀਂ ਤੁਹਾਡੀ ਕਦਰ ਨਹੀਂ ਕੀਤੀ ਨਾ, ਅਸੀਂ ਤੁਹਾਡੇ ਬਣਦੇ ਹੀ ਨਹੀਂ। ਜੋ ਸਾਨੂੰ ਤੁਸੀਂ ਕਹਿੰਦੇ ਹੋ ਅਸੀਂ ਉਵੇਂ ਕੀਤਾ ਹੀ ਨਹੀਂ ਕਦੇ। ਅਸੀਂ ਤਾਂ ਲੋਕਾਂ 'ਚ ਕਮੀਆਂ ਦੇਖਣ ਆਏ ਹਾਂ। ਤੋ ਇਸ ਕਰਕੇ ਇਹ ਸਿੱਖੀ ਨਹੀਂ ਹੈ। ਤੋ ਮਾਲਕ ਮਿਹਰ ਕਰੇ। ਬਹੁਤ ਸੰਗਤ ਨੇ ਪਿਆਰ ਨਾਲ, ਤਕਰੀਬਨ 1.5 ਘੰਟਾ ਹੋ ਗਿਆ, 1:05 ਤੇ 7 ਤੇ ਲੱਗੇ ਸੀ ਤੇ 2:38 ਹੋ ਗਏ। ਪੂਰਾ 1.5 ਘੰਟਾ ਤੁਹਾਡੇ ਦਰਸ਼ਨ ਕੀਤੇ ਹੈ, ਕੀਰਤਨ ਕਰਕੇ ਕਥਾ ਵਿਚਾਰਾਂ ਕੀਤੀਆਂ ਤੇ ਭੁੱਲ ਚੁੱਕ ਦੀ ਖਿਮਾ ਕਰਿਓ। ਔਗਣਾਂ ਦਾ ਭਰਿਆ ਹੋਇਆ ਹਾਂ, ਮਹਾਰਾਜ ਗੁਣ ਬਖਸ਼ ਦੇਣ। ਜਿਹੋ ਜਿਹੀ ਸੋਚ ਸੱਚੇ ਪਾਤਸ਼ਾਹ ਨੇ ਸਿੱਖੋ ਸਾਡੇ ਲਈ ਬਣਾਈ ਹੈ।
ਉਹ ਜਜ਼ਬਾ, ਉਹ ਤਾਕਤ ਵੀ 10 ਲੱਖ ਦੇ ਵਿੱਚ 5 ਸਾਲ ਵਾਸਤੇ ਕੁੱਦ ਕੇ ਜਾਣਾ, ਉਹ ਕਿੱਥੋਂ ਮਿਲੀ? ਉਹ ਤਾਕਤ ਮਿਲੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਚੋਂ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪਾਂ ਬਾਰੀ ਬਾਰੀ ਕਰ ਦਿੱਤੀ। ਸਾਡੇ ਕੋਈ ਸਰੀਰ ਤੇ ਕੋਈ ਥੋੜਾ ਛੋਟਾ ਜਿਹਾ ਫੱਟ ਲੱਗ ਜੇ ਨਾ ਜ਼ਖਮ ਹੋ ਜੇ, ਤੇ ਜਦੋਂ ਦਰਦ ਹੁੰਦਾ ਨਾ, ਅਸੀਂ ਹਾਏ ਹਾਏ ਕਰਦੇ ਹਾਂ। ਪਰ ਧੰਨ ਸੀ ਉਹ ਬਾਬਾ ਅਜੀਤ ਸਿੰਘ, ਜਿਹਦੀ ਛਾਤੀ ਦੇ ਵਿੱਚ 300 ਤੋਂ ਵੱਧ ਵਾਰ।
ਧੰਨ ਕੁਰਬਾਨੀ ਤੇਰੀ, ਧੰਨ ਕੁਰਬਾਨੀ ਤੇਰੀ, ਧੰਨ ਕੁਰਬਾਨੀ ਤੇਰੀ, ਧੰਨ ਕੁਰਬਾਨੀ ਤੇਰੀ, ਧੰਨ ਕੁਰਬਾਨੀ ਤੇਰੀ,
ਧੰਨ ਕੁਰਬਾਨੀ ਤੇਰੀ, ਧੰਨ ਕੁਰਬਾਨੀ ਤੇਰੀ, ਧੰਨ ਬਾਜਾਂ ਵਾਲਿਆ, ਧੰਨ ਕੁਰਬਾਨੀ ਤੇਰੀ, ਧੰਨ ਬਾਜਾਂ ਵਾਲਿਆ, ਧੰਨ ਕੁਰਬਾਨੀ ਤੇਰੀ। ਧੰਨ ਬਾਜਾਂ ਵਾਲਿਆ, ਧੰਨ ਕੁਰਬਾਨੀ ਤੇਰੀ, ਧੰਨ ਬਾਜਾਂ ਵਾਲਿਆ, ਧੰਨ ਕੁਰਬਾਨੀ ਤੇਰੀ, ਧੰਨ ਬਾਜਾਂ ਵਾਲਿਆ।
ਪਰ ਧੰਨ ਧੰਨ ਕਲਗੀਧਰ ਪਾਤਸ਼ਾਹ। ਸਾਧ ਸੰਗਤ, ਐਸਾ ਇੱਕ ਅਨੋਖਾ ਵਿਆਹ ਮੌਤ ਦੇ ਨਾਲ। ਸਾਧ ਸੰਗਤ ਜੀ, ਦੇਖੋ, ਹਰ ਇੱਕ ਮਾਂ ਬਾਪ, ਚਾਹੇ ਕੋਈ ਦਾਦੀ, ਚਾਹੇ ਦਾਦਾ ਘਰ ਵਿੱਚ ਹੋਵੇ, ਜਦੋਂ ਪੁੱਤਰ ਪੋਤਰਾ ਕੋਈ ਜਵਾਨ ਹੋ ਜਾਂਦਾ ਹੈ ਨਾ, ਉਹਨਾਂ ਦੇ ਮਨ ਵਿੱਚ ਚਾਅ ਹੁੰਦਾ ਹੈ ਕਿ ਅਸੀਂ ਆਪਣੇ ਪੁੱਤਰ ਦਾ, ਪੋਤਰੇ ਦਾ ਆਪਣੀਆਂ ਅੱਖਾਂ ਦੇ ਨਾਲ ਵਿਆਹ ਦੇਖੀਏ, ਸ਼ਾਦੀ ਦੇਖੀਏ। ਤੇ ਇੱਕ ਦਿਨ ਸਾਧ ਸੰਗਤ, ਧੰਨ ਗੁਰੂ ਗੋਬਿੰਦ